ਮਾਨਯੋਗ SSP Bathinda Amneet Kondal ma'am IPS, ਇਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਸਿਵਲ ਲਾਈਨ ਏਰੀਆ ਦੇ ਵਿੱਚ ਸ਼ੱਕੀ ਲੋਕਾਂ ਨੂੰ ਚੈੱਕ ਕਰਨ ਅਤੇ ਹੋਰ ਕੋਈ ਇਦਾਂ ਦੇ ਅਪਰਾਧਿਕ ਕਿਸਮ ਦੇ ਲੋਕਾਂ ਨੂੰ ਚੈੱਕ ਕਰਨ ਸੰਬੰਧੀ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ। Inspector Harjot Singh SHO civil line, ਇਹਨਾਂ ਵੱਲੋਂ ਵੀ ਇਹ ਓਵਰਆਲ ਸੁਪਰਵਾਈਜ਼ ਕਰ ਰਹੇ ਸੀ ਉਹਨਾਂ ਟੀਮਾਂ ਦੀ। ਐਸਆਈ ਸੰਜੀਵ ਕੁਮਾਰ, ਇਹਨਾਂ ਦੀ ਵੀ ਵੱਖਰੀ ਟੀਮ ਸੀਗੀ। ਜਦ ਕਿ ਇਹ ਟੀਮਾਂ ਆਪਣੇ ਕੋਈ ਸ਼ੱਕੀ ਲੋਕਾਂ ਨੂੰ ਚੈੱਕ ਕਰਨ ਲਈ ਨਿਕਲੀਆਂ ਸੀ ਤਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਵਿਅਕਤੀ ਜਿਹੜੇ ਘੁੰਮ ਰਹੇ ਨੇ, ਜੋ ਕਿ ਮੋਟਰਸਾਈਕਲ ਚੋਰੀ ਕਰਨ ਦੇ ਆਦੀ ਨੇ, ਤੇ ਅਗਰ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਰੇਡ ਕੀਤੀ ਜਾਵੇ, ਚੋਰੀ ਕੀਤੇ ਹੋਏ ਮੋਟਰਸਾਈਕਲ ਵੀ ਉਹਨਾਂ ਤੋਂ ਬਰਾਮਦ ਕੀਤੇ ਜਾ ਸਕਦੇ ਨੇ। ਤਾਂ ਜਿਸ ਤੇ ਤੁਰੰਤ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਉਦੋਂ ਵੱਡੀ ਸਫਲਤਾ ਮਿਲੀ ਥਾਣਾ ਸਿਵਲ ਲਾਈਨ ਦੀ ਟੀਮ ਨੂੰ, ਜਦੋਂ ਅਸੀਂ ਉਹ ਦੋਨੋਂ ਵਿਅਕਤੀ ਗ੍ਰਿਫਤਾਰ ਕਰ ਲਏ ਜੀ, ਤੇ ਉਹਨਾਂ ਤੋਂ ਹੁਣ ਤੱਕ ਸਾਨੂੰ ਕੁੱਲ 13 ਚੋਰੀ ਕੀਤੇ ਹੋਏ ਮੋਟਰਸਾਈਕਲ ਬਰਾਮਦ ਹੋ ਗਏ।
ਸਰ, ਇਹ ਕਿੰਨੇ ਟਾਈਮ ਦੇ ਕਰ ਰਹੇ ਸੀ ਇਸ ਤਰ੍ਹਾਂ ਦੀਆਂ ਵਾਰਦਾਤਾਂ?
ਇਹਨਾਂ ਦੀ ਪ੍ਰੀਲਿਮਿਨਰੀ ਸੀ ਜਾਂ ਇਨਵੈਸਟੀਗੇਸ਼ਨ ਜੋ ਹਜੇ ਤੱਕ ਕੀਤੀ ਹੈਗੀ ਹੈ, ਇਹਨਾਂ ਤੇ ਪੁਰਾਣੇ ਵੀ ਮੁਕੱਦਮੇ ਇਹਨਾਂ ਦਰਜ ਨੇ, 2019, 2020 ਤੋਂ ਮੁਕੱਦਮੇ ਦਰਜ ਨੇ, ਤਾਂ ਇਹ ਕਹਿ ਸਕਦੇ ਹਾਂ ਵੀ ਇਹ ਪਿਛਲੇ ਕਾਫੀ ਟਾਈਮ ਤੋਂ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ।
ਜਿਹੜਾ ਮੋਟਰਸਾਈਕਲ ਜਿਹੜੇ ਘੁੰਮ ਰਹੇ ਸੀ, ਉਹ ਵੀ ਚੋਰੀ ਦੇ ਸੀ ਜੀ ਇਹਨਾਂ ਕੋਲ?
ਹਾਂਜੀ, ਅਸੀਂ ਇਹਨਾਂ ਕੋਲੋਂ ਕੁੱਲ 13 ਮੋਟਰਸਾਈਕਲ ਬਰਾਮਦ ਕੀਤੇ ਨੇ ਜੀ, ਜੋ ਇਹਨਾਂ ਨੇ ਚੋਰੀ ਕੀਤੇ ਸੀ ਜਾਂ ਚੋਰੀ ਕੀਤੇ ਹੋਏ ਜਿਹੜੇ ਇਹਨਾਂ ਨੇ ਕੋਈ ਖਰੀਦ ਫਰੋਖਤ ਕੀਤੀ ਸੀਗੀ।
ਮੋਟਰਸਾਈਕਲ ਕਿਹੜੇ ਸੀਗੇ, ਕਿਵੇਂ ਲੈ ਕੇ ਜਾਂਦੇ ਇੱਥੋਂ?
ਇਹ ਦੇਖੋ, ਜੋ ਹਜੇ ਮੁੱਢਲੀ ਪੜਤਾਲ ਦੌਰਾਨ ਇਹ ਸਾਹਮਣੇ ਆਇਆ ਹੈ ਕਿ ਜਿੱਦਾਂ ਕਿ ਮੋਸਟਲੀ ਜਿਹੜੇ ਮੋਟਰਸਾਈਕਲ ਇੱਥੋਂ ਸ਼ਹਿਰ ਬਠਿੰਡਾ ਸ਼ਹਿਰ ਏਰੀਆ ਚੋਰੀ ਹੋਏ ਨੇ, ਉਹ ਕੀ ਹੁੰਦਾ ਕਿ ਜਾਂ ਸਪਲੈਂਡਰ ਜਾਂ ਪਲੈਟੀਨਾ, ਵੈਸੇ ਤਾਂ ਵੱਖ-ਵੱਖ ਮਾਰਕਾਂ ਦੇ ਰਿਕਵਰ ਹੋਏ ਨੇ, ਬਟ ਜਿਹੜੇ ਕੁਝ ਮੋਟਰਸਾਈਕਲ ਪੁਰਾਣੇ ਹੋ ਜਾਂਦੇ ਨੇ, ਇਹਨਾਂ ਕੋਲੇ ਕੁਝ ਸਟੈਂਡਰਡ ਚਾਬੀਆਂ ਹੈਗੀਆਂ, ਉਹ ਜਨਰਲੀ ਆਉਂਦੇ ਨੇ, ਮੋਟਰਸਾਈਕਲ ਨੂੰ ਚਾਬੀ ਲਾਉਂਦੇ ਨੇ ਤੇ ਮੋਟਰਸਾਈਕਲ ਸਟਾਰਟ ਹੋ ਜਾਂਦਾ ਸੀਗਾ, ਤਾਂ ਉਸ ਤਰੀਕੇ ਨਾਲ ਲੈ ਜਾਂਦੇ।
ਸਾਡੇ ਕੋਲ ਇੱਕ ਜਗ੍ਹਾ ਸੀ?
ਹਾਂਜੀ।
ਜਗ੍ਹਾ ਕਿਹੜੇ ਮੋਟਰਸਾਈਕਲ?
ਨਹੀਂ, ਨਹੀਂ, ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਆ ਤੇ ਵੱਖ-ਵੱਖ ਚੋਰੀ ਕੀਤੇ ਹੋਏ ਇਹਨਾਂ ਨੇ ਖਰੀਦੇ ਆ, ਜੋ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਹਜੇ ਅੱਗੇ ਕਲੀਅਰ ਕਰਾਂਗੇ।
ਰੱਖੇ ਕਿੱਥੇ ਸੀ?
ਇਹਨਾਂ ਨੇ ਵੱਖ-ਵੱਖ ਜਗ੍ਹਾ ਸੀਗੀਆਂ ਜੀ, ਕੁਛ ਇਹਨਾਂ ਕੋਲ ਆਪਦੇ ਕੋਲ ਸੀ, ਇੱਕ ਮੋਟਰਸਾਈਕਲ ਆਪਦੇ ਕੋਲ ਸੀਗਾ, ਕੁਛ ਇਹਨਾਂ ਨੇ ਅੱਗੇ ਵੀ ਗਾਂਹ ਅੱਗੇ ਕਿਸੇ ਨੂੰ ਦੇਤੇ ਸੀਗੇ। ਉਸ ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਸਾਰਾ, ਹਾਂਜੀ ਹਾਂਜੀ, ਕਾਰਵਾਈ ਸਾਰੀ ਕਰਾਂਗੇ।
ਕੋਈ ਵੇਚੀ ਵੀ ਹੈ ਸਰ?
ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਅਸੀਂ ਜਿਹੜੇ 13 ਕੀਤੇ ਨੇ, ਅਗਰ ਕੋਈ ਇਸ ਤਰੀਕੇ ਦਾ ਇਨਵੈਸਟੀਗੇਸ਼ਨ ਸਾਹਮਣੇ ਆ ਜਾਂਦਾ ਵੀ ਇਹਨਾਂ ਨੇ ਕਿਸੇ ਨੂੰ ਅੱਗੇ ਮੋਟਰਸਾਈਕਲ ਵੇਚਿਆ ਹੈਗਾ, ਤਾਂ ਫਿਰ ਅੱਗੇ ਜਿਹਨੇ ਚੋਰੀ ਦਾ ਖਰੀਦਿਆ ਉਸ ਤੇ ਵੀ ਅਸੀਂ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਜਿਵੇਂ ਨੰਬਰ ਪਲੇਟਾਂ ਲਾਉਂਦੇ ਨੇ, ਉਦੋਂ ਵਹੀਕਲ ਕੋਲੇ ਹੋਣਾ ਲਾਜ਼ਮੀ ਹੈ, ਪਰ ਜਦੋਂ ਚਾਬੀ ਬਣਵਾਉਣੀ ਹੈ, ਕੋਈ ਨਹੀਂ ਦੇਖਦਾ ਵੀ ਇਹਦੇ ਤੇ ਵੀ ਕੋਈ ਕਰ ਰਹੇ ਹੋ ਕੁਛ, ਕਿਸੇ ਦੇ ਵੀ ਚਾਬੀ ਕਿਤੋਂ ਵੀ ਬਣਵਾ ਦੋ।
ਨਹੀਂ, ਦੇਖੋ, ਚਾਬੀ ਬਣਵਾਉਣੀ ਨਾ ਬਣਵਾਉਣੀ, ਇਹ ਹੁਣ ਜਿਹੜੇ ਬੇਸਿਕਲੀ ਇੱਕ ਪ੍ਰਾਈਵੇਟ ਕੰਮ ਕਰਦੇ ਨੇ ਜੀ ਬੰਦੇ, ਇਹ ਕੋਈ ਆਪਣੀ ਚਾਬੀ ਲੈ ਜਾਂਦਾ ਜੀ, ਉਹਦੇ ਨਾਲ ਦੀ ਬਣਵਾ ਦਿਓ। ਜਨਰਲੀ ਕੀ ਹੁੰਦਾ ਕਿ ਜਿਹੜੀਆਂ ਚਾਬੀਆਂ ਅਸੀਂ ਹੁਣ ਤੱਕ ਦੇਖਿਆ ਹੈ ਜਾਂ ਪਹਿਲਾਂ ਵੀ ਮੁਕੱਦਮੇ ਸਾਡੇ ਸਾਹਮਣੇ ਚੀਜ਼ਾਂ ਆਈਆਂ ਹੈਗੀਆਂ, ਕੋਈ ਮੋਟਰਸਾਈਕਲ ਸਪੈਸੀਫਿਕ ਚਾਬੀ ਨਹੀਂ ਬਣਦੀ। ਮੰਨ ਲਓ ਇੱਕ ਜਨਰਲ ਚਾਬੀ ਹੈਗੀ ਹੈ, ਕੋਈ ਪੁਰਾਣੇ ਜਿਹੜੇ ਲੌਕ ਹੋ ਜਾਂਦੇ ਨੇ, ਉਹ ਫਿਰ ਉਹ ਕਿਸੇ ਵੀ ਚਾਬੀ ਨਾਲ ਖੁੱਲ ਜਾਂਦੇ ਨੇ। ਇਹ ਆਮ ਹੀ ਦੇਖਣ ਦੇ ਵਿੱਚ ਆਇਆ ਹੈ। ਤੇ ਇਹਨਾਂ ਕੋਲ ਇਦਾਂ ਹੀ ਚਾਬੀਆਂ ਹੁੰਦੀਆਂ, ਉਹ ਕਿਸੇ ਵੀ ਮੋਟਰਸਾਈਕਲ ਨੂੰ ਲਾਉਂਦੇ ਨੇ ਤਾਂ ਜਨਰਲੀ ਖੁੱਲ ਜਾਂਦਾ ਤੇ ਉਹ ਲੈ ਜਾਂਦੇ ਨੇ।
ਸਰ, ਇਹ ਆਦੀ ਹੈ ਨਸ਼ੇ ਵਗੈਰਾ ਦੇ ਜਾਂ ਕਾਰਨ ਕੀ ਹੈ ਵੀ ਲਗਾਤਾਰ ਜਿਹੜਾ?
ਹਾਂਜੀ, ਇਹ ਜਿਹੜੇ ਦੋ ਦੋਸ਼ੀ ਨੇ ਜੀ, ਜਸਪਿੰਦਰ ਸ਼ਰਮਾ ਤੇ ਹਰਪ੍ਰੀਤ ਸਿੰਘ ਹੈਗੇ ਨੇ ਜੀ। ਇਹਨਾਂ ਚੋਂ ਜਿਹੜਾ ਇੱਕ ਦੋਸ਼ੀ ਆ, ਉਸ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ। ਉਹਨਾਂ ਵਿੱਚੋਂ ਇੱਕ NDPS act ਦਾ ਮੁਕੱਦਮਾ ਵੀ ਦਰਜ ਹੈਗਾ। ਤਾਂ ਜਨਰਲੀ ਕੀ ਹੁੰਦਾ ਹੈ ਕਿ ਇੱਕ ਈਜ਼ੀ ਮਨੀ ਦਾ ਸੋਰਸ ਬਣ ਜਾਂਦਾ ਹੈਗਾ। 25 ਤੋਂ 30 ਸਾਲ ਤਕਰੀਬਨ ਉਮਰ ਦੇ ਹੈਗੇ ਨੇ ਇਹ, ਤੇ ਈਜ਼ੀ ਮਨੀ ਲਈ ਫਿਰ ਇਹ ਮੋਟਰਸਾਈਕਲ ਚੋਰੀ ਕਰਕੇ ਜਾਂ ਵੇਚ ਲੈਂਦੇ ਨੇ ਜਾਂ ਇਦਾਂ ਖਰੀਦ ਫਰੋਖਤ ਕਰਦੇ ਨੇ, ਤਾਂ ਈਜ਼ੀ ਮਨੀ ਵਾਸਤੇ ਕਰਦੇ।
ਇਹ ਸਾਰੇ ਯੰਗ ਨੇ?
ਹਾਂਜੀ, ਤਕਰੀਬਨ ਤੁਸੀਂ ਲਾ ਲਓ 25 ਤੋਂ 30 ਸਾਲ ਦੀ ਉਮਰ ਹੈ ਜੀ, ਇਹਨਾਂ ਦੇ ਵਿੱਚ ਵਿੱਚ ਹੋਣਗੇ ਦੋਨੋਂ ਜਾਣੇ। ਇਹਨਾਂ ਤੇ ਜਿਹੜਾ ਸਭ ਤੋਂ ਪੁਰਾਣਾ ਮੁਕੱਦਮਾ ਹੀ 2019 ਦਾ ਦਰਜ ਹੈਗਾ ਜੀ, ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਕਾਫੀ ਟਾਈਮ ਤੋਂ ਕਰ ਰਹੇ, ਕਿਉਂਕਿ ਤਿੰਨ ਮੁਕੱਦਮੇ ਦਰਜ ਨੇ।
ਸਰ, ਇਹ ਬਠਿੰਡਾ ਦੇ ਹੀ ਰਹਿਣ ਵਾਲੇ?
ਹਾਂਜੀ, ਇੱਕ ਤਾਂ ਪਿੰਡ ਘੁੱਦਾ ਦਾ ਰਹਿਣ ਵਾਲਾ ਹੈਗਾ ਜੀ, ਜਿਹੜਾ ਹੈਗਾ ਆਪਣੇ ਜਸਪਿੰਦਰ ਸ਼ਰਮਾ ਜੀ, ਤੇ ਦੂਸਰਾ ਮਹਿਮੇ ਸਰਜੇ ਦਾ ਰਹਿਣ ਵਾਲਾ।
ਬੇਸਿਕ ਕੰਮ ਕੀ ਕਰਦੇ ਆ?
ਉਹ ਹਜੇ ਪ੍ਰੀਲਿਮਿਨਰੀ ਪੁੱਛਗਿੱਛ ਇਦਾਂ ਦਾ ਕੁਝ ਨਹੀਂ ਆਇਆ, ਬਟ ਇਹੀ ਸਾਹਮਣੇ ਆਇਆ ਕਿ ਇਹ ਚੋਰੀ ਦੀਆਂ ਹੀ ਚੀਜ਼ਾਂ ਨੂੰ ਖਰੀਦਦੇ ਨੇ ਜਾਂ ਚੋਰੀ ਕਰਕੇ ਅੱਗੇ ਚੀਜ਼ਾਂ ਵੇਚਦੇ ਨੇ।
ਸਰ, ਜਿਵੇਂ ਬਾਰ-ਬਾਰ ਕ੍ਰਾਈਮ ਕਰਦੇ ਨੇ, ਬਾਰ-ਬਾਰ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ ਇੱਕ ਵਿਅਕਤੀ, ਉਸ ਤੇ ਕਿਸ ਤਰ੍ਹਾਂ ਦੀਆਂ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਇਸ ਮੁਕੱਦਮੇ ਦੀ ਜੋ ਹੁਣ ਤੱਕ ਦੀ ਤਫਤੀਸ਼ ਦੌਰਾਨ ਸਾਡੇ ਇੱਕ ਫੈਕਟ ਸਾਹਮਣੇ ਆਇਆ ਸੀਗਾ ਕਿ ਜਿਵੇਂ ਇਹਨਾਂ ਨੇ ਇੱਕ ਆਪਣਾ ਗਰੁੱਪ ਜਿਹਾ ਬਣਾ ਰੱਖਿਆ, ਗਰੋਹ ਟਾਈਪ ਬਣਾ ਰੱਖਿਆ ਹੈਗਾ, ਜਿਸ ਦੇ ਚੱਲਦੇ ਵਾਰ-ਵਾਰ ਵਾਰਦਾਤਾਂ ਕਰਦੇ ਨੇ। ਅਸੀਂ ਇਨੀਸ਼ੀਅਲੀ ਜਿਹੜਾ ਮੁਕੱਦਮਾ ਹੈਗਾ ਅੰਡਰ ਸੈਕਸ਼ਨ 303 ਥੈਫਟ ਦੇ ਅੰਡਰ ਅਸੀਂ ਦਿੱਤਾ ਸੀਗਾ, ਬਟ ਕਿਉਂਕਿ ਇਹ ਫੈਕਟ ਸਾਹਮਣੇ ਆਇਆ ਹੈਗਾ ਵੀ ਇੱਕ ਆਰਗੇਨਾਈਜ਼ ਇਹਨਾਂ ਨੇ ਇੱਕ ਗਰੁੱਪ ਬਣਾਇਆ ਹੋਇਆ ਜਿਹਦੇ 'ਚ ਇਹੋ ਜਿਹੀਆਂ ਵਾਰਦਾਤਾਂ ਕਰਦੇ ਨੇ, ਤਾਂ ਜਿਸ ਕਰਕੇ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸੈਕਸ਼ਨ 111 ਹੈਗਾ ਜੀ BNS ਦਾ, ਆਰਗੇਨਾਈਜ਼ਡ ਕ੍ਰਾਈਮ ਨੂੰ ਲੈ ਕੇ ਲੱਗਦਾ ਹੈ, ਤੇ ਉਹਦੇ ਵਿੱਚ ਉਮਰ ਕੈਦ ਤੱਕ ਦੀ ਸਜ਼ਾ ਹੈ, ਤੇ ਅਸੀਂ ਉਸ ਸੈਕਸ਼ਨ ਦਾ ਹੀ ਐਨਹਾਂਸਮੈਂਟ ਕਰਤੀ ਆ। ਤਾਂ ਬੇਸਿਕਲੀ ਸਾਡੀ ਇਹੀ ਸਾਰਿਆਂ ਨੂੰ ਹੈਗਾ ਕਿ ਜਿਹੜੇ ਇਦਾਂ ਦੇ ਗਰੋਹ ਹੈਗੇ ਨੇ ਕਿ ਵਾਰਦਾਤ ਵਾਰੀ-ਵਾਰੀ ਕਰਨ ਦੇ ਆਦੀ ਨੇ, ਅਸੀਂ ਸਖਤ ਤੋਂ ਸਖਤ, ਈਵਨ ਕਿ ਮੋਸਟ ਜਿਹੜੇ ਇਦਾਂ ਦੇ ਸੈਕਸ਼ਨਸ ਹੈਗੇ ਨੇ, ਇਹਨਾਂ ਦੇ ਅੰਡਰ ਅਸੀਂ ਕਾਰਵਾਈ ਕਰਾਂਗੇ।
ਸਰ, ਬਠਿੰਡਾ 'ਚ ਕੰਟੀਨਿਊ ਮੋਟਰਸਾਈਕਲ ਚੋਰੀ ਹੋ ਰਹੇ ਹੈਗੇ ਆ, ਇਹਨਾਂ ਚੋਰੀ ਕਰਨ ਵਾਲੇ ਵਿਅਕਤੀਆਂ ਨੂੰ ਕੀ ਮੈਸੇਜ ਹੈ?
ਸਾਡੀ ਇੱਕ ਇਹ ਬਹੁਤ ਸਪਸ਼ਟ ਹੈਗਾ ਜੀ ਇਸ ਬਾਰੇ ਹੈਗਾ ਜੀ ਕਿ ਅਸੀਂ ਅਗਰ ਇਦਾਂ ਦੀ ਕੋਈ ਵੀ ਸਾਡੇ ਗੱਲ ਸਾਹਮਣੇ ਆਉਂਦੀ ਹੈ, ਅਸੀਂ ਇਨਫੈਕਟ ਜਦੋਂ ਵੀ ਕੋਈ ਇਦਾਂ ਦਾ ਕੋਈ ਚੋਰੀ ਹੋਣ ਸੰਬੰਧੀ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ, ਅਸੀਂ ਤੁਰੰਤ ਉਸ ਸੰਬੰਧੀ ਮੁਕੱਦਮਾ ਵੀ ਦਰਜ ਕਰਦੇ ਹਾਂ। ਸਾਡੀ ਹਰ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਹਰ ਮੁਕੱਦਮੇ ਨੂੰ ਅਸੀਂ ਟਰੇਸ ਕਰੀਏ। ਤਾਂ ਸਾਡਾ ਇਹ ਬਿਲਕੁਲ ਕਲੀਅਰ ਹੈ ਜੀ, ਜਿਹੜੇ ਅਗਰ ਵਾਰ-ਵਾਰ ਕਰਦੇ ਨੇ ਜਾਂ ਕੋਈ ਵੀ ਇਦਾਂ ਦੀ ਵਾਰਦਾਤ ਕਰੂ, ਉਹਨਾਂ ਨੂੰ ਕਿਸੇ ਕਿਸਮ ਤੇ ਬਖਸ਼ਿਆ ਨਹੀਂ ਜਾਊਗਾ, ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਕਨ੍ਹਈਆ ਚੌਂਕ ਤੇ ਬੀਬੀ ਵਾਲਾ ਚੌਂਕ।